ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਸਾਡੇ ਨਾ ਚਾਰਜਰ ਲਾਉਣ ਦੀ ਬੜੀ ਪ੍ਰੋਬਲਮ ਆਉਂਦੀ ਸੀ। ਸਾਡੇ ਜਿਹੜੇ ਚਾਰਜ ਲਾਉਣ ਵਾਲੇ ਪੁਆਇੰਟ ਨੇ ਨਾ, ਉਹ ਹੈਗੇ ਬੈੱਡ ਤੋਂ ਦੂਰ, ਤੇ ਅਸੀਂ ਨਾ ਇੱਕ ਲਿਆਂਦਾ ਹੈਗਾ ਮਤਲਬ ਆਹ ਬੋਰਡ। ਇਹ ਬੋਰਡ ਦੇ ਵਿੱਚ ਅਸੀਂ ਚਾਰਜਰ ਲਾਉਣ ਵਾਸਤੇ ਨਾ ਇੱਥੇ ਇਹਨੂੰ ਫਿੱਟ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਸਾਨੂੰ ਨਾ ਚਾਰਜ ਲਾਉਣ ਦੀ ਬੜੀ ਪ੍ਰੋਬਲਮ ਸੀਗੀ, ਤੇ ਇਸ ਕਰਕੇ ਨਾ ਸਾਡੇ ਜਿਹੜੇ ਪੁਆਇੰਟ ਚਾਰਜ ਦੇ ਉਹ ਹੈਗੇ ਨੇ ਬੈੱਡ ਤੋਂ ਦੂਰ, ਤੇ ਸਾਨੂੰ ਫੋਨ ਕਰਨ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਤੇ ਇਹ ਅਸੀਂ ਇੱਕ ਬੋਰਡ ਲਿਆਂਦਾ, ਇਹ ਬੋਰਡ ਨੂੰ ਅਸੀਂ ਇੱਥੇ ਹੀ ਲਾਵਾਂਗੇ, ਮਤਲਬ ਇੱਥੇ ਫਿੱਟ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅਸੀਂ ਅੱਜ ਬੋਰਡ ਲੱਗਿਆ ਲਾਉਣ। ਇਹ ਹੈਗਾ USB charger ਨੇ ਦੋ, ਇੱਕ ਔਨ ਆਫ ਸਵਿਚ ਲੈ ਲਿਆ। ਇਹ ਆਪਾਂ ਇਹਦੇ ਫਿੱਟ ਕਰਾਂਗਾ, ਜਿਸ ਦਾ ਇਹ ਫਾਇਦਾ ਹੈ ਸਾਨੂੰ ਚਾਰ ਪੰਜ ਚਾਰਜ ਕੋਲ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਤੋਂ ਹੀ ਸਾਰੇ ਫੋਨ ਚਾਰਜ ਹੁੰਦੇ ਹਨ। ਤੇ ਇਹਦਾ ਇਹ ਫਾਇਦਾ ਹੈਗਾ ਕਿ ਦੂਰੋਂ ਪਲੱਗ ਵੀ ਦੂਰ ਹਨ, ਤੇ ਇਸ ਕਰਕੇ ਇਹ ਸਾਰੇ ਫੋਨ ਇੱਥੇ ਹੀ ਚਾਰਜ ਕਰ ਲਿਆ ਕਰਾਂਗੇ।
ਬੋਰਡ ਨੂੰ ਫਿੱਟ ਕਰਨ ਲੱਗੇ ਨੇ, ਜਿਹੜੇ ਆਪਾਂ ਚਾਰਜਰ ਚਾਰਜ ਕਰਨਾ ਫੋਨ, ਉਹ ਬੋਰਡ ਦੇ ਵਿੱਚ ਫਿੱਟ ਕਰ ਰਹੇ ਨੇ। ਸਾਨੂੰ ਇਹ ਸੀ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਨਾਲੇ, ਤੇ ਨਾਲੇ ਅਸੀਂ ਮਤਲਬ ਲਾ ਲੈਂਦੇ ਹਾਂ ਬੋਰਡ। ਲਾਈਕ ਕਮੈਂਟਸ ਕਰਕੇ ਦੱਸਿਆ ਕਰੋ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ ਸਾਡੀਆਂ ਵੀਡੀਓ। ਸਾਨੂੰ ਬਹੁਤ ਦਿੱਕਤ ਸੀ, ਕਦੀ ਕਿਤੇ ਫੋਨ ਚੱਕ ਕੇ ਲਾਓ ਚਾਰਜ, ਕਦੇ ਕਿਤੇ ਲਾਓ, ਤਾਂ ਅਸੀਂ ਹੁਣ ਇੱਥੇ ਹੀ ਬੋਰਡ ਲਾ ਲੈਣਾ, ਇੱਥੇ ਲੱਗ ਜਾਇਆ ਕਰਨਗੇ ਦੋ ਤਿੰਨ ਫੋਨ ਸਾਡੇ। ਹਾਂਜੀ, ਹੁਣ ਇਹਨਾਂ ਦੇ ਕਨੈਕਸ਼ਨ ਕਰਨ ਲੱਗੇ ਨੇ। ਕਨੈਕਸ਼ਨ ਕਰਨ ਲਈ ਇਹਨਾਂ ਨੇ 4 ਮੀਟਰ ਤਾਰ ਲਈ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਕਰਿਓ।
ਕੇ ਦੋ ਤਾਰਾਂ ਨਿਊਟਰਲ ਦੀ ਬਣ ਗਈਆਂ ਜੀ। ਨਿਊਟਰਲ ਆਪਾਂ ਇੱਥੇ ਜੋੜ ਲਈ, ਫੇਸ ਵਾਲੀ ਤਾਰ ਆਪਾਂ ਸੁੱਚ ਚਲਾਵਾਂਗੇ। ਇਹ ਦੇਖੋ ਜੀ, ਇਹ ਵਾਲੀ ਨਿਊਟਰਲ ਦੀ ਤਾਰ ਬਣ ਗਈ। ਇਹ ਫਿਰ ਆਪਾਂ ਟੇਪ ਕਰ ਦਿੰਦੇ ਹਾਂ। ਹਾਂਜੀ, ਇਹ ਬੋਰਡ ਆਪਣਾ ਲਾਉਣ ਲਈ ਤਿਆਰ ਹੋ ਗਿਆ।
ਬੋਰਡ ਤਿਆਰ ਹੋ ਗਿਆ।
ਤੇ ਹੁਣ ਆਪਾਂ ਇਹ ਵਾਲਾ ਬੋਰਡ ਫਿੱਟ ਕਰਾਂਗੇ। ਇਸ ਵਾਸਤੇ ਅਸੀਂ ਚਾਰ ਪੇਚ ਲਏ ਨੇ।
ਡਰਿੱਲ ਦੇ ਨਾਲ ਛੇਕ ਕੱਢੋਗੇ, ਹਨਾ?
ਪੇਚ ਇਹ ਬੋਰਡ ਫਿੱਟ ਕਰਕੇ ਉਸ ਤੋਂ ਬਾਅਦ ਫਿੱਟ ਸੁਰਾਖ ਕਰਾਂਗੇ ਵਗੈਰਾ, ਜਿੱਥੋਂ ਤਾਰ ਆਪਾਂ ਲੰਘਾਣੀ ਹੈ। ਉਸ ਤੋਂ ਪਹਿਲਾਂ ਅਸੀਂ
ਨਿਸ਼ਾਨ ਲਾਓਗੇ?
ਇਹ ਵਾਲੇ ਹੋ ਗਏ। ਇਹ ਅਸੀਂ ਬੋਰਡ ਸੈਂਟਰ 'ਚ ਰੱਖਿਆ ਬੈੱਡ ਢੋਂ ਦੇ।
ਡਰਿੱਲ ਨਹੀਂ ਮਾਰਨੀ?
ਡਰਿਲ ਬੋਰਡ ਫਿੱਟ ਕਰਕੇ ਮੰਨ ਲਾ ਕਰਾਂਗੇ ਸੁਰਾਖ।
ਹਾਂਜੀ, ਉਹ ਹੁਣ ਵਿੱਚ ਛੇਕ ਦੇ ਵਿੱਚੋਂ ਦੀ ਤਾਰ ਲਗਾਤੀ, ਜਿਹੜਾ ਛੇਕ ਕੀਤਾ ਲਗਾ ਕੇ। ਪਿੱਛੇ ਬੋਰਡ ਹੈਗਾ ਧੋ ਦੇ। ਹਾਂਜੀ, ਹੁਣ ਇਹਦੇ ਵਿੱਚ ਚਾਰਜਰ ਲੱਗ ਜਿਆ ਕਰਨਗੇ। ਆਹ ਬੋਰਡ ਜਿਹੜਾ ਬਣ ਗਿਆ, ਫਿੱਟ ਹੋ ਗਿਆ ਤੇ ਇਹਦੇ ਵਿੱਚ ਹੁਣ ਚਾਰਜਰ ਲੱਗ ਜਿਆ ਕਰਨਗੇ ਚਾਰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ। ਇਹ ਬੋਰਡ ਲੱਗ ਗਿਆ ਹੁਣ ਪੱਕਾ ਇੱਥੇ। ਹੁਣ ਇੱਥੇ ਅਸੀਂ ਚਾਰਜਰ ਲਾ ਲਿਆ ਕਰਾਂਗੇ। ਜਦੋਂ ਚਾਰਜ ਹੋ ਗਿਆ ਫੋਨ, ਉਦੋਂ ਆਹ ਸਵਿੱਚ ਜਿਹੜਾ ਲੱਗਿਆ ਹੋਇਆ, ਸਵਿੱਚ ਤੋਂ ਆਫ ਕਰ ਦਿਓ, ਔਨ ਕਰ ਦਿਓ। ਜਦੋਂ ਆਪਾਂ ਲਾਉਣਾ, ਔਨ ਕਰ ਲਓ। ਜਦੋਂ ਇਹ ਚਾਰਜ ਹੋ ਗਿਆ, ਉਦੋਂ ਇਹਨੂੰ ਆਫ ਕਰ ਦਿਓ। ਨਾਲੇ ਇਹਦੇ ਨਾਲ ਬਹੁਤ ਜ਼ਿਆਦਾ ਲਾਈਫ ਵੱਧ ਜਾਂਦੀ ਹੈ, ਫੋਨ ਨਾ ਖਰਾਬ ਨਹੀਂ ਹੁੰਦੇ। ਸਾਡੇ ਪਰਲੇ ਕਮਰੇ 'ਚ ਲੱਗਿਆ, 2 ਸਾਲ ਹੋ ਗਏ ਲੱਗੇ ਨੂੰ, ਬਹੁਤ ਵਧੀਆ ਚਾਰਜ ਕਰਦਾ ਤੇ ਕੋਈ ਦਿੱਕਤ ਨਹੀਂ ਆਉਂਦੀ। ਹਾਂਜੀ, ਹੁਣ ਇਹ ਬੋਰਡ ਖੋਲਾਂਗੇ, ਇਹਦੇ ਵਿੱਚ ਜਿਹੜੀ USB ਦੀ ਸਪਲਾਈ ਇੱਧਰੋਂ ਦੇਣਗੇ। ਬਸ ਸਾਡਾ ਆਹੀ ਬੋਰਡ ਇੱਕ ਇੱਧਰ ਹੀ ਲੱਗਿਆ ਹੋਇਆ, ਹੋਰ ਕੋਈ ਹੈ ਨਹੀਂ ਇਸ ਕਮਰੇ 'ਚ, ਤਾਂ ਸਾਨੂੰ ਉਹ ਲਾਉਣਾ ਪੈ ਗਿਆ। ਇਹ ਤਾਂ ਤੁਹਾਨੂੰ ਤਾਂ ਦਿਖਾਇਆ ਵੀ ਜੇ ਤੁਸੀਂ ਵੀ ਇੱਦਾਂ ਦਾ ਮਤਲਬ ਲਾਉਣਾ ਹੈ ਬੋਰਡ ਤੇ ਲਾ ਸਕਦੇ ਹੋ, ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਫੋਨ ਚਾਰਜ ਕਰਨ ਦੀ।
ਹਾਂਜੀ, ਪਹਿਲਾਂ ਆਪਾਂ ਨਿਊਟਰਲ ਦੀ ਤਾਰ ਲਾਵਾਂਗੇ।
ਜੇ ਹੋ ਸਕੇ ਤਾਂ ਪਿੱਛੋਂ ਸੁੱਚ ਬੰਦ ਕਰ ਲਿਆ ਜਾਵੇ ਕਿ ਤੁਹਾਨੂੰ ਕਰੰਟ ਕਰੰਟ ਦਾ ਖਤਰਾ ਨਾ ਰਵੇ। ਇਹ ਨਿਊਟਰਲ ਲੱਗ ਗਈ ਜੀ। ਇਹ ਆਪਾਂ ਹੁਣ ਫੇਸ ਨਾਲ ਜੋੜਾਂਗੇ। ਬਿਜਲੀ ਦਾ ਜਦੋਂ ਵੀ ਕੰਮ ਕਰੋ, ਉਹਦੇ ਨਾਲ ਪੂਰੇ ਧਿਆਨ ਨਾਲ ਕਰੋ, ਕੋਈ ਇਹਦੇ ਕਾਹਲੀ ਨਾ ਕਰੋ ਜਾਂ ਕੋਈ ਵੀ ਸਾਵਧਾਨੀ ਵਰਤੋ ਹਰ ਕੰਮ ਕਰਨ ਲਈ।
ਉਹ ਵੀ ਜੇ ਕਿਸੇ ਨੂੰ ਜਾਚ ਹੈਗੀ ਹੈ ਤਾਂ ਕਰੋ, ਮਾੜਾ ਮੋਟਾ ਜੇ ਕੋਈ ਜਾਣਦਾ ਹੈ ਤਾਂ। ਹੁਣ ਸਰਦਾਰ ਜੀ ਤਾਂ ਕਰ ਲੈਂਦੇ ਨੇ ਆਪਣੇ ਆਪ, ਇਹਨਾਂ ਨੂੰ ਤਾਂ ਥੋੜ੍ਹਾ ਬਹੁਤਾ ਪਤਾ ਹੈ। ਹੁਣ ਤੁਹਾਨੂੰ ਚਾਰਜ ਲਾ ਕੇ ਦਿਖਾਉਂਦੇ ਹਾਂ। ਹਾਂਜੀ, ਹੁਣ ਅਸੀਂ ਤੁਹਾਨੂੰ ਚਾਰਜ ਤੇ ਲਾ ਕੇ ਦਿਖਾਉਂਦੇ ਹਾਂ ਫੋਨ। ਹਲੋ, ਹੁਣ ਲੱਗ ਗਿਆ, ਹੁਣ ਲੱਗ ਗਿਆ ਚਾਰਜ। ਇਹ ਤਾਂ ਇਹਦਾ ਹੈ। ਲਓ ਜੀ, ਇਹ ਵੀ ਹੁਣ ਲੱਗ ਗਿਆ।
ਹਾਂਜੀ, ਫੋਨ ਆਪਣੇ ਚਾਰਜ ਹੋਣੇ ਸ਼ੁਰੂ ਹੋ ਗਏ ਨੇ ਤੇ ਹੁਣ ਸਾਨੂੰ ਸੌਖਾ ਵੀ ਹੋ ਗਿਆ, ਬਹੁਤ ਜ਼ਿਆਦਾ ਦਿੱਕਤ ਸੀਗੀ। Thank you for watching. ਤੇ ਤੁਸੀਂ ਸਾਡੀਆਂ ਵੀਡੀਓ ਨੂੰ ਵੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਲਾਈਕ ਕਮੈਂਟਸ ਕਰਿਆ ਕਰੋ। Thank you for watching.